ਨਛਾੜੇ 3 ਵਜੇ ਦਾ ਘਰ ਹੋਇਆ ਵਾ ਹਾ ਚਲਦਾ ਇਹ ਨਹੀਂ ਆਇਆ ਮੁਰਗੇ ਮੈਂ ਬੂਆ ਵੀ ਨਹੀਂ ਦਈ ساری ਰਾਤ ਮੈਂ ਬੂਆ ਖੋਲਿਆ ਪੋਤਾ ਆਦਾ ਪੋਤਾ ਦੇ ਬੀਂਦੇ ਰਹੀ ਮੈਂ ਆਪ ਪੋਤਾ ਨਹੀਂ ਆਇਆ ਰਾਤ ਮੈਂ ਆਪ ਪੋਤਾ ਨਹੀਂ ਖਲੀ ਰਹੀ ਮੇਰਾ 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 ਇੱਕ ਨੌ ਤੇ ਦੋ ਮੇਰੇ ਦੋਵੇਂ ਪੁੱਤਾਂ ਇਹ ਵੀ ਮਰ ਗਿਆ ਉਹ ਵੀ ਮਰ ਗਿਆ ਉਹ ਗੱਲੀ ਰਹੀ ਮੇਰੀ ਨੋਕ ਤੇ ਮੰਦਿਰ ਤੇ ਮੈਂ ਖਾਲੀ ਦੇਖੋਂਦੀ ਐ ਗੱਲੀ ਮਰ ਗਿਆ ਮੈਂ ਕੱਲੀ ਰਹਿ ਜੋ ਆ ਆ ਕਰਦਾ ਹੀ ਮਾਰਾ ਮੋਟਾ ਅੱਜ ਮਰ ਜਾ ਰੇ ਬਦਕੀ ਦੇਤਾ ਪਰਸੋ ਦਾ ਪਰਸੋ ਦਾ ਕੀ ਇਹਨਾਂ ਦੇਤਾ ਇੰਨੀ ਕੁ ਪੁੜੀ ਚ ਸੁਰਤੀ ਨਹੀਂ ਆਈ ਸੁਰਤੀ ਨਹੀਂ ਆਈ ਮੁੰਡੇ ਨੂੰ ਇਹ ਲਲੀਆਂ ਦੀ ਗਲੀ ਚ ਜਾਂਦਾ ਸੀ ਉਹਨਾਂ ਦੀ ਲਲਲੀ ਚ ਗਲੀ ਚ ਜਾਂਦਾ ਮੇਰਾ ਨਾ ਰਾਜਾ ਜੀ ਮੇਰੇ ਤਾਇਦਾ ਬੇਟਾ ਵਾ ਇਹ ਸੰਦੀਪ ਸਿੰਘ ਨਾ ਜੇ ਦਾ ਇਹ ਨਸ਼ਾ ਕਰਦਾ ਸੀ ਪਰ ਇਹ ਕਤਲਵਾਇ ਨਸ਼ੇ ਨਾ ਨਹੀਂ ਓਵਰਡੋਜ਼ ਨਾਲ ਨਹੀਂ ਮਰਿਆ ਤੁਹਾਡੇ ਸਾਹਮਣੇ ਗਲੇ ਦੇ ਨਿਸ਼ਾਨ ਆ ਇਹਦੇ ਗਲ ਘੁੱਟ ਕੇ ਮਾਰਿਆ ਗਿਆ ਇਹਨੂੰ ਇਹ ਇਹ ਸਾਰਾ ਸਰਕਾਰਾਂ ਦਾ ਬੇੜਾ ਗਰਕਿਆ ਪੁਲਿਸ ਦਾ ਪੂਰਾ ਫੇਲਿਅਰ ਆ ਇੱਥੇ ਸ਼ਰੇਆਮ ਨਸ਼ਾ ਵੀ ਕਹਿੰਦੇ ਆ ਕੈਂਪ ਦੇ ਵਿੱਚ ਸਬਜ਼ੀ ਨਹੀਂ ਮਿਲਦੀ ਜਿੱਦਾਂ ਭਾਂਜੇ ਨਿਸ਼ਾਨ ਕੈਂਪ ਚੋਂ ਮਿਲਣਦੇਗਾ ਤੁਹਾਡਾ ਕੀ ਲੱਗਦਾ ਹੈ ਇਹ ਮੇਰੇ ਤਾਇੇ ਦਾ ਬੇਟਾ ਜੀ ਬ੍ਰਦਰ ਆ ਮੇਰਾ ਭਰਾ ਹੀ ਮੇਰਾ ਇਹ ਸਾਰਾ ਘਰ ਨਸ਼ੇ ਨੇ ਬਰਬਾਦ ਕੀਤਾ ਸਾਰਾ ਘਰ ਇੱਥੇ ਆ ਕੇ ਦੇਖਿਆ ਇਹ ਪਿਆ ਸੀਗਾ ਆ ਗਏ ਅਸੀਂ ਦੇਖਿਆ ਤੇ ਗਲੇ ਤੇ ਨਿਸ਼ਾਨ ਹੈ ਗਲਾ ਘੁੱਟ ਕੇ ਮਾਰਿਆ ਗਿਆ ਇਹਨੂੰ ਮਾਰਿਆ ਗਿਆ ਇਹ ਕੱਲ ਰਾਤ ਦਾ ਨਿਕਲਿਆ ਕਰੋ ਸੰਦੀਪ ਸਿੰਘ ਨਾਮ ਇਹਦਾ ਇਹ ਫੈਮਲੀ ਚ ਕੱਲੇ ਮਾਂ ਪੁੱਤੀ ਆ ਤਾਇਆ ਦੋ ਭਰਾ ਅੱਗੇ ਮਰ ਗਏ ਆ ਤਾਇਆ ਜੀ ਵੀ ਇਹਨਾਂ ਦੀ ਦੁੱਖਾਪੂਰਾ ਹੋ ਗਿਆ ਵਾ ਇਹ ਸਾਰਾ ਘਰ ਨਸ਼ੇ ਨੇ ਤਬਾਹ ਕੀਤਾ ਸਰਕਾਰਾਂ ਦੀ ਗਲਤੀ ਆ ਇਹ ਨਿਸ਼ਾਨ ਮਾਰੇ ਲੱਗਦਾ ਕਿ ਵੇਖੋ ਜੀ ਤੁਹਾਡੇ ਸਾਹਮਣੇ ਆ ਤੁਸੀਂ ਨਹੀਂ ਨਹੀਂ ਤੁਸੀਂ ਗਲੇ ਦੇ ਨਿਸ਼ਾਨ ਆ ਤੁਸੀਂ ਲਾਓ ਫੋਟੋ ਜੇ ਲੋ ਇਹਦੀ ਜੋ ਵੀ ਹੈਗਾ ਸਾਨੂੰ ਇਨਸਾਫ ਦੋ ਜੋ ਵੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਕਿੰਨੇ ਮਾਰਿਆ ਕਿੰਨੇ ਨਹੀਂ ਮਾਰਿਆ ਸਰਕਾਰ ਨਹੀਂ ਆ ਅੱਜ ਹੀ ਸੇ ਆਪਣਾ ਇੱਕ ਡਟਕੋੜੀ ਮਿਲੀ ਹੈ ਜਿਹਨੂੰ ਚੈੱਕ ਕੀਤਾ ਗਿਆ ਤੇ ਇਹਨੂੰ ਹੁਣ ਅਸੀਂ ਡਾਕਟਰ ਉਹਨੂੰ ਇਹ ਪੋਸਟਮਾਰਟਮ ਕਰਵਾਵਾਂਗੇ ਜੋ ਸਾਹਮਣੇ ਆਊਗਾ ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਵੇਗੀ ਨਾਮ ਅਸੀਂ ਇਹ ਪਤਾ ਕਰ ਰਹੇ ਠੀਕ ਹੈ ਜਿਸ ਲਾਗੇ ਨਸ਼ੀਦ ਅਸਮਾਨ ਤੇ ਅਸੀਂ ਜਾਂ ਉਹਦੇ ਦੂਜੇ ਪੁਆਰ ਦਾ ਕੇਸ ਹੈ ਕਤਲ ਦਾ ਪਰ ਨਸ਼ੀਦ ਉਹ ਜੀ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਜੋ ਸਾਹਮਣੇ ਆਊਗਾ ਪੋਸਟਮਾਰਟਮ ਦੇ ਅਕੋਰਡਿੰਗਲੀ ਜੋ ਆਊਗਾ ਸਾਹਮਣੇ ਉਹ ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਵੇਗੀ ਪਰਿਵਾਰ ਨੇ ਬਿਆਨ ਦਰਜ ਕਰਾਇਆ ਉਹ ਆਪ ਨੇ ਬਸ ਕਰਵਾ ਦਿੱਤਾ